ਚੱਲ ਪਈ ਵੀਡੀਓ ਵੀਰੇ। ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਨਗਰ ਕੌਂਸਲ ਦਫ਼ਤਰ ਜ਼ੀਰਾ ਦੇ ਵਿੱਚ ਖੜੇ ਹਾਂ। ਜ਼ੀਰਾ ਵਾਸੀਓ ਤੇ ਪੰਜਾਬੀਓ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਇੱਕ ਮਸਲਾ ਚੱਕਿਆ ਸੀਗਾ। ਆ ਪੀੜਤ ਲੋਕ ਨੇ ਜਿਹੜੇ ਮਹੱਲਿਆਂ ਦੇ, ਇਹਨਾਂ ਦੇ ਜਿਹੜੀ ਸੜਕ ਜਾਂਦੀ ਆ ਜੀਰੇ ਤੋਂ ਸਨੇਰ ਰੋਡ ਜਾਂ ਦੂਜੀਆਂ ਸੜਕਾਂ ਜਾਂਦੀਆਂ ਨੇ, ਉਹਦੇ ਵਿੱਚ ਉਹ ਸੜਕ ਟੁੱਟੀ ਆ, ਉਹਦੇ ਵਿੱਚ ਸੀਵਰੇਜ ਦਾ ਪਾਣੀ ਖੜਦਾ ਤੇ ਸੀਵਰੇਜ ਦੀ ਲੀਕੇਜ ਹੁੰਦੀ ਆ। ਲੀਕੇਜ ਹੋਣ ਕਾਰਨ ਜਿਹੜਾ ਕਿ ਪੀਣ ਵਾਲੇ ਪਾਣੀ ਦੇ ਵਿੱਚ ਵੀ ਉਹ ਪਾਣੀ ਮਿਕਸ ਹੁੰਦਾ ਤੇ ਉਹ ਪਾਣੀ ਵੀ ਪੀਣ ਯੋਗ ਹੈ ਨਹੀਂ, ਲੰਘਣ ਯੋਗ ਰਸਤਾ ਵੀ ਹੈ ਨਹੀਂਗਾ ਤੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ। ਇਹਨਾਂ ਨੇ ਮੇਰੇ ਤੱਕ ਰਾਬਤਾ ਕੀਤਾ ਤੇ ਅਸੀਂ ਉਹ ਮੁੱਦਾ ਚੱਕਿਆ। ਅੱਜ ਸਾਨੂੰ ਨਹੀਂ ਪਤਾ ਸੀਗਾ ਨਗਰ ਕੌਂਸਲ ਦੀ ਇੱਥੇ ਮੀਟਿੰਗ ਸੀਗੀ। ਅਸੀਂ ਅੱਜ ਨਗਰ ਕੌਂਸਲ ਦਫ਼ਤਰ ਜ਼ੀਰਾ ਦੇ ਵਿੱਚ ਆਏ। ਇੱਥੇ ਮਾਨਯੋਗ ਸਾਡੇ ਐਮਐਲਏ ਸ੍ਰੀ ਨਰੇਸ਼ ਕਟਾਰੀਆ ਵੀ ਸਨ, ਈਓ ਸਾਹਿਬ ਵੀ ਸਨ ਤੇ ਜਿਹੜੇ ਇੱਥੇ ਪ੍ਰਧਾਨ ਸਾਹਿਬ ਨੇ, ਜਿਹੜੇ ਕਿ ਉਹਨਾਂ ਦੇ ਵਾਈਫ ਨੇ ਪ੍ਰਧਾਨ, ਪਰ ਉਹ ਪ੍ਰਧਾਨਗੀ ਕਰ ਰਹੇ ਨੇ, ਬਾਈ ਗੁਰਪ੍ਰੀਤ ਸਿੰਘ ਜੀ ਜੱਜ ਮਾਨਯੋਗ, ਉਹ ਵੀ ਸਨ। ਅਸੀਂ ਜਦੋਂ ਥੱਲੇ ਖੜੇ ਸੀ, ਅਸੀਂ ਵੇਟ ਕਰੀ ਗਏ, ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਹੈਗਾ। ਪਰ ਜਦੋਂ ਥੱਲੇ ਐਮਐਲਏ ਸਾਹਿਬ ਆਉਂਦੇ ਆ, ਐਮਐਲਏ ਸਾਹਿਬ ਸਾਡੇ ਤੋਂ ਪਾਸਾ ਵੱਟ ਕੇ ਪੁਲਿਸ ਦੀ ਤਾਕਤ ਦੇ ਨਾਲ ਨਿਕਲ ਜਾਂਦੇ ਨੇ ਤੇ ਸਾਡੇ ਕੋਲ ਜਿਹੜੀ ਗੱਲ ਬਾਤ ਕਰਨ ਵਾਸਤੇ ਉਹ ਗੁਰਪ੍ਰੀਤ ਸਿੰਘ ਜੱਜ ਜੀ, ਉਹਨਾਂ ਦਾ ਨਾਮ ਗੁਰਪ੍ਰੀਤ ਸਿੰਘ ਜੱਜ ਜੀ ਆਉਂਦੇ ਨੇ। ਪਰ ਸਾਨੂੰ ਬੜੀ ਹੈਰਾਨਗੀ ਹੋਈ, ਇੱਕ ਜੀਰੇ ਸ਼ਹਿਰ ਦੇ ਵਿੱਚ ਘੱਟੋ ਘੱਟ ਵੀ ਡੇਢ ਦੋ ਲੱਖ ਦੇ ਵਸਨੀਕ ਹੈਗੇ ਨੇ, ਜ਼ਿਆਦਾ ਹੀ ਹੋਣਗੇ ਜੇ ਮੈਂ ਗਲਤ ਹੋਵਾਂ ਤਾਂ, ਪਰ ਜਿਹੜੀ ਉਹਨਾਂ ਦੀ ਲੈਂਗੁਏਜ ਸੀ ਬੜੀ ਹੀ ਗਲਤ, ਬੜੀ ਹੀ ਨਿੰਦਣਯੋਗ ਸੀਗੀ। ਜਿਹੜਾ ਕਿ ਅਸੀਂ ਗੱਲ ਕੀ ਕਰਨਾ ਸੀ, ਉਹ ਮਸਲੇ ਕੁਝ ਹੋਰ ਕਰ ਰਹੇ ਸੀਗੇ। ਜਿਵੇਂ ਮੈਂ ਹੁਣ ਪਿਛਲੇ ਤਿੰਨ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਜੀਰਾ ਸ਼ਰਾਬ ਫੈਕਟਰੀ ਦਾ, ਉਹਦੇ ਵਿੱਚ ਅਸੀਂ ਬੁੱਢੇ ਨਾਲੇ ਤੇ ਵੀ ਸੰਘਰਸ਼ ਕਰ ਰਹੇ ਹਾਂ, ਉਹਦੇ ਨਾਲ ਅਸੀਂ ਚਮਕੌਰ ਸਾਹਿਬ ਜਿਹੜੀ ਰੁਚਰਾ ਮਿਲ ਸੀ ਜਿਹੜੀ ਦੋ ਸੌ ਕਿੱਲੇ ਦੇ ਵਿੱਚ ਲੱਗੀ ਸੀਗੀ, ਉੱਥੇ ਵੀ ਸੰਘਰਸ਼ ਕਰ ਰਹੇ ਹਾਂ। ਕਹਿਣ ਦਾ ਮਤਲਬ ਆ ਵੀ ਪੰਜਾਬ ਦੇ ਵਿੱਚ ਜਿਹੜਾ ਵੀ ਸੰਘਰਸ਼ ਹੁੰਦਾ ਉਹਦੇ ਵਿੱਚ ਮੈਂ ਭਾਗੀਦਾਰ ਹੁੰਨਾ, ਮੈਂ ਜਾਨਾ ਉੱਥੇ ਜਾਂਦੇ ਹਾਂ। ਪਰ ਇਹਨਾਂ ਨੂੰ ਮੇਰੇ ਤੋਂ ਮਿਰਚਾਂ ਇਹ ਲੱਗ ਰਹੀਆਂ ਵੀ ਇਹ ਰੌਲਾ ਪਵਾਉਂਦਾ। ਪ੍ਰਧਾਨ ਜੀ, ਅਸੀਂ ਰੌਲਾ ਪਵਾਉਣ ਨਹੀਂ ਆਏ ਸੀਗੇ, ਅਸੀਂ ਤਾਂ ਤੁਹਾਨੂੰ ਸਤਿਕਾਰ ਸਹਿਤ ਇੱਕ ਮੰਗ ਪੱਤਰ ਦੇਣ ਆਏ ਸੀ। ਪਰ ਤੁਸੀਂ ਮੇਰੇ ਤੇ ਇਲਜ਼ਾਮ ਲਾਏ ਵੀ ਜਿਹੜੀ ਸੋਢੀ ਵਾਲੇ ਪਿੰਡ ਦੇ ਵਿੱਚ ਅੱਗ ਲੱਗੀ, ਸਾਧੂ ਵਾਲੇ ਪਿੰਡ ਦੇ ਵਿੱਚ ਅੱਗ ਲੱਗੀ ਆ, ਉਹ ਅੱਗ ਲੱਗਣ ਦੇ ਨਾਲ ਤੂੰ ਪੈਸੇ ਇਕੱਠੇ ਕੀਤੇ ਆ। ਭਾਈ ਸੋਢੀ ਵਾਲੇ ਵਾਲਿਓ ਆ, ਤੁਸੀਂ ਸਾਧੂ ਵਾਲੇ ਵਾਲਿਓ, ਮਈਆਂ ਵਾਲੇ ਦਿਓ, ਮਨਸੂਰਵਾਲ ਦਿਓ, ਜਿੰਨੇ ਵੀ ਆ, ਤੁਹਾਡੇ ਮਸਲਾ ਮੈਂ ਚੱਕਿਆ ਸੀ, ਤੁਹਾਡੀ ਹੈਲਪ ਕਰਾਈ ਆ, ਹਾਜੀ ਵਾਲੀ ਵਾਸਤੀ ਸੀ ਆ, ਬੱਬੂ ਸਜਾਦਾ ਜੀ ਆ, ਉਹਨਾਂ ਨੂੰ ਪੁੱਛ ਲਿਓ, ਜਾਂ ਕਾਦੀਆਂ ਜਥੇਬੰਦੀ ਸੀ ਉਹਨਾਂ ਨੂੰ ਪੁੱਛ ਲਿਓ। ਇੱਕ ਵੀ ਰੁਪਈਆ ਮੇਰੇ ਤੇ ਸਾਬਤ ਕਰ ਦਿਓ ਤੇ ਜੁੱਤੀਆਂ ਤੁਹਾਡੀਆਂ ਸਿਰ ਮੇਰਾ। ਇਹ ਪ੍ਰਧਾਨ ਜੀ, ਤੁਹਾਡੀ ਇਹ ਸਿਆਣਿਆਂ ਵਾਲੀਆਂ ਗੱਲਾਂ ਨਹੀਂ ਹੈਗੀਆਂ। ਤੁਸੀਂ ਇੱਕ ਵੀ ਰੁਪਈਆ ਤੁਸੀਂ ਖਾਓ, ਗੁਰੂ ਘਰ ਸਹੁੰ ਵੀ ਮੈਂ ਇੱਕ ਵੀ ਰੁਪਈਆ ਖਾਧਾ ਹੋਵੇ, ਅੱਜ ਤੱਕ ਜੀਰੇ ਮੋਰਚੇ ਦੇ ਵਿੱਚੋਂ ਪੈਸਾ ਖਾਧਾ ਹੋਵੇ। ਅੱਜ ਵੀ ਅਸੀਂ ਸੰਘਰਸ਼ ਕਰ ਰਹੇ ਹਾਂ, ਦਿੱਲੀ ਦੇ ਵਿੱਚ ਜਾ ਰਹੇ ਹਾਂ, ਐਨਜੀਟੀ ਦੇ ਵਿੱਚ ਜਾ ਰਹੇ ਹਾਂ, ਹਾਈ ਕੋਰਟ ਦੇ ਵਿੱਚ ਤਰੀਕਾਂ ਪੈ ਰਹੀਆਂ ਸਾਡੀਆਂ, ਫਿਰੋਜ਼ਪੁਰ ਦੇ ਵਿੱਚ ਤਰੀਕਾਂ ਪੈ ਰਹੀਆਂ। ਤੁਸੀਂ ਕਿਵੇਂ ਇਲਜ਼ਾਮ ਲਾਓਗੇ? ਤੁਸੀਂ ਤੁਹਾਡੇ ਕੋਲੇ ਇਲਜ਼ਾਮਾਂ ਦੀ ਰਾਜਨੀਤੀ ਆ। ਆ ਪ੍ਰਧਾਨ ਸਾਹਿਬ, ਤੁਸੀਂ ਤਾਂ ਇਸ ਪਾਰਟੀ ਵਿੱਚ ਹੁਣ ਆਏ ਹੋ ਨਾ, ਅਸੀਂ ਤਾਂ ਇਹ ਪਾਰਟੀ ਦੋ ਹਜ਼ਾਰ ਤੇਰਾਂ ਦੇ ਵਿੱਚ ਸੀਗੇ।
ਤੁਸੀਂ ਪਿਛਲੀਆਂ ਸਰਕਾਰਾਂ ਦਾ ਵੀ ਰਾਜ ਭੋਗਿਆ, ਇਹ ਸਰਕਾਰ ਦਾ ਵੀ ਰਾਜ ਭੋਗ ਰਹੇ ਹੋ, ਤੇ ਗਾਂਹ ਜਿਹੜੀ ਸੱਤਾ ਵਿੱਚ ਆਊਗੀ ਤੁਸੀਂ ਉਹਨਾਂ ਵਿੱਚ ਜਾ ਕੇ ਉੱਥੇ ਵੀ ਰਾਜ ਭੋਗੋਗੇ। ਮਤਲਬ ਤੁਹਾਡਾ ਇਹੀ ਆ ਵੀ ਤੁਸੀਂ ਕੁਰਸੀ ਤੇ ਰਹਿਣਾ। ਉਹ ਕਹਿੰਦੇ ਹੁੰਦੇ ਨਾ, ਸੁੰਨੀਆਂ ਹੋ ਜਾਣ ਗਲੀਆਂ ਦੇ ਵਿੱਚ ਮਿਰਜ਼ਾ ਯਾਰ ਫਿਰੇ। ਤੁਹਾਡੇ ਇਹ ਆ ਵੀ ਸਾਰਾ ਪਿੰਡ ਮਰ ਜੇ ਤੇ ਰਾਜ ਸਾਡਾ ਹੋਵੇ। ਅਸੀਂ ਤੁਹਾਨੂੰ ਬੇਨਤੀ ਕਰਨ ਆਏ ਸੀ, ਅਸੀਂ ਅੱਜ ਮੰਗ ਪੱਤਰ ਦੇਣ ਆਏ ਸੀ, ਮੰਗ ਪੱਤਰ ਦੇ ਕੇ ਅਸੀਂ ਚੱਲੇ ਆਂ ਜੀ। ਅਸੀਂ ਹੱਥ ਜੋੜ ਕੇ ਸਤਿਕਾਰ ਸਹਿਤ, ਨਿਮਰਤਾ ਸਹਿਤ ਆਪ ਜੀ ਨੂੰ, ਆਪ ਜੀ ਦੇ ਅਹੁਦੇ ਦਾ ਸਤਿਕਾਰ ਕਰਦੇ ਹੋਏ ਆਪ ਜੀ ਨੂੰ ਮਾਣਯੋਗ ਪ੍ਰਧਾਨ ਸਾਹਿਬ, ਈਓ ਸਾਹਿਬ, ਮਾਣਯੋਗ ਐਮਐਲਏ ਸਾਹਿਬ, ਆਪ ਜੀ ਨੂੰ ਬੇਨਤੀ ਕਰਦੇ ਹਾਂ, ਜੀਰੇ ਦੀਆਂ ਸੜਕਾਂ ਦਾ ਸੀਵਰੇਜ ਦਾ ਮਸਲਾ ਹੱਲ ਹੋਣਾ ਚਾਹੀਦਾ। ਜੇ ਇਹ ਮਸਲਾ ਨਾ ਹੱਲ ਹੋਇਆ ਤੇ ਅੱਜ ਮੈਂ ਕਹਿ ਕੇ ਜਾਣਾ, ਪੂਰਾ ਪੰਜਾਬ ਅਸੀਂ ਜੀਰੇ ਦੇ ਵਿੱਚ ਬਿਠਾਵਾਂਗੇ। ਇਹ ਮਤ ਛੱਡਿਓ, ਭੁਲੇਖਾ ਕੱਢ ਦਿਓ ਵੀ ਇਹ ਹੁਣ ਚੁੱਪ ਹੋ ਜਾਣਗੇ। ਅਸੀਂ ਅੱਜ ਇਕੱਲਾ ਮੰਗ ਪੱਤਰ ਦੇਣ ਆਏ ਸੀਗੇ ਤੇ ਮਸਲਾ ਤੁਸੀਂ ਭੜਕਾਇਆ, ਇਸ ਦਾ ਹੱਲ ਹੋਆ। ਗਰੀਬ ਜਨਤਾ ਪੰਜ ਪੰਜ ਸੌ ਰੁਪਈਆ ਦਿਹਾੜੀ ਕਰਨ ਵਾਲੀ ਆ, ਮਜ਼ਦੂਰ ਆ, ਇਹਨਾਂ ਦੇ ਘਰਾਂ 'ਚ ਪਾਣੀ ਪੀਣ ਯੋਗ ਹੈ ਨਹੀਂਗਾ, ਇਹਨਾਂ ਦਾ ਲੰਘਣਾ ਔਖਾ ਹੋਇਆ, ਬਹੁਤ ਪਰੇਸ਼ਾਨ ਆ ਇਹ। ਤੇ ਤੁਸੀਂ ਇਹ ਜੀਰੇ ਸ਼ਹਿਰ ਦੇ ਵਿੱਚ ਡੱਬੇ ਰੱਖ ਕੇ ਤੇ ਜੀਰੇ ਸ਼ਹਿਰ ਦਾ ਸੁੰਦਰੀਕਰਨ ਨਹੀਂ ਹੁੰਦਾ। ਤੁਸੀਂ ਕਹਿੰਦੇ ਵੀ ਜਿੱਥੇ ਅਸੀਂ ਸਾਡਾ ਇੱਥੇ ਸੋਹਣਾ ਬਣਾਇਆ, ਤੁਸੀਂ ਉਹਨੂੰ ਨਹੀਂ ਪ੍ਰਮੋਟ ਕਰਦੇ। ਕਿਉਂ ਅਸੀਂ ਕਿਉਂ ਪ੍ਰਮੋਟ ਕਰੀਏ? ਤੁਹਾਡੀ ਇਹ ਜ਼ਿੰਮੇਵਾਰੀ ਆ, ਤੁਹਾਡੀ ਇਹ ਨੌਕਰੀ ਆ, ਤੁਸੀਂ ਕਰੋ, ਸੁੰਦਰੀਕਰਨ ਕਰੋ ਸ਼ਹਿਰ ਦਾ। ਅਸੀਂ ਆ ਦੂਜੀ ਬੇਨਤੀ ਹੈ, ਮੇਰੇ ਨਾਲ ਪਰਮਿੰਦਰ ਆ, ਪਰਮਿੰਦਰ ਕਰੂਗਾ। ਅਸੀਂ ਉੱਥੇ ਹੀ ਮਰੀਜ਼ ਹੁੰਦਾ ਜੀ, ਜਿਹੜੀ ਸਾਨੂੰ ਬਿਮਾਰੀ ਹੋਊਗੀ ਅਸੀਂ ਤਾਂ ਉਹ ਦੱਸਾਂਗੇ ਵੀ ਭਾਈ ਸਾਡੇ ਆਹ ਦੁੱਖ ਤਕਲੀਫ ਆ, ਆਹ ਸਾਡੇ ਹੈਗਾ, ਇਹਦਾ ਹੱਲ ਕਰੋ। ਸਾਡੇ ਸੀਵਰੇਜ ਦਾ ਦੁੱਖ ਹੈਗਾ, ਇਹਦਾ ਤੁਸੀਂ ਹੱਲ ਕਰੋ। ਜੇ ਤੁਸੀਂ ਸੀਵਰੇਜ ਦਾ ਹੱਲ ਕਰਦੇ ਅਸੀਂ ਧੰਨਵਾਦ ਕਰਦੇ ਹਾਂ, ਜੇ ਤੁਸੀਂ ਹੱਲ ਨਹੀਂ ਕਰਦੇ ਤੇ ਅਸੀਂ ਸੰਘਰਸ਼ ਦਾ ਰਾਹ ਵਿੱਢਾਂਗੇ। ਹਾਂਜੀ ਬਈ।
ਅੱਛਾ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਜੀ ਨੂੰ ਤੁਹਾਡੇ ਜਰੀਏ ਬੇਨਤੀ ਕਰਨਾ ਚਾਹੁੰਦਾ, ਪ੍ਰਧਾਨ ਜੀ, ਰੋਬਿਨ ਸਾਡੇ ਨਾਲ ਆਇਆ ਸਾਡੇ ਸਨੇਰ ਰੋਡ ਦੇ ਮਸਲੇ ਕਰਕੇ। ਤੁਸੀਂ ਇਸ ਮਸਲੇ ਨੂੰ ਕਿਸੇ ਹੋਰ ਰੰਗਤ ਦੇ ਵਿੱਚ ਲੈ ਗਏ। ਪਹਿਲੀ ਗੱਲ ਤਾਂ ਇਹ ਤੁਹਾਡੇ ਲਈ ਚੰਗੀ ਨਹੀਂ ਹੈ। ਤੁਸੀਂ ਆਪਦੀਆਂ ਕਮੀਆਂ ਕਮੀਆਂ ਲੁਕਾਉਣ ਲਈ ਕਿਸੇ ਦੇ ਉੱਤੇ ਇਲਜ਼ਾਮ ਲਾਈ ਜਾਂਦੇ ਹੋ, ਕਿੱਧਰ ਦੀ ਸਿਆਣਪ ਹੈ? ਇੱਕ ਪ੍ਰਧਾਨਗੀ ਦਾ ਜਿਹੜਾ ਔਰਾ ਹੁੰਦਾ ਜਾਂ ਐਮਐਲਏ ਦਾ ਔਰਾ ਹੁੰਦਾ, ਉਹ ਇੱਕ ਬਹੁਤ ਵੱਡਾ ਹੁੰਦਾ। ਤੁਸੀਂ ਸ਼ਹਿਰ ਦੇ ਨੁਮਾਇੰਦੇ ਸੀਗੇ, ਤੁਹਾਡਾ ਹੱਕ ਬਣਦਾ ਸੀ ਸਾਡੀ ਗੱਲ ਸੁਣਦਾ। ਤੁਸੀਂ ਕਹਿੰਦੇ ਹੋ ਚੰਗੀਆਂ ਥਾਵਾਂ ਨਹੀਂ ਪ੍ਰਮੋਟ ਕਰਦੇ। ਬਈ ਅਸੀਂ ਕਿਉਂ ਕਰੀਏ ਜਦੋਂ ਅਸੀਂ ਆਪ ਤਾਂ ਡੁੱਬੇ ਪਏ ਆ, ਅਸੀਂ ਤੁਹਾਡੀਆਂ ਚੰਗੀਆਂ ਤੋਂ ਕੀ ਲੈਣਾ? ਦੂਜੀ ਗੱਲ, ਚੰਗੀਆਂ ਕੀਤੀਆਂ ਕੀ ਆ ਤੁਸੀਂ? ਚਾਰ ਦਿਨ ਝਾੜੂ ਫੜ ਕੇ ਫੋਟੋਆਂ ਪਾਉਣ ਨਾਲ ਕੋਈ ਚੰਗਾ ਸ਼ਹਿਰ ਨਹੀਂ ਬਣ ਜਾਂਦਾ ਜਾਂ ਸਾਫ਼ ਸੁਥਰਾ। ਤੁਸੀਂ ਕਲੌਕ ਟਾਵਰ ਬਣਿਆ ਕਾਂਗਰਸ ਦੇ ਸਰਕਾਰ ਦਾ, ਤੁਸੀਂ ਉੱਥੇ ਜਾ ਕੇ ਕਿਹੜੀ ਗੱਲੋਂ ਡੀਂਗਾ ਮਾਰਦੇ ਰਹੇ ਵੀ ਮੈਂ ਬਣਵਾਇਆ? ਜਿਹੜਾ ਰੇਲਵੇ ਰੋਡ ਆ, ਇਹ ਇਹ ਕਿਹੜਾ ਤੁਸੀਂ ਆ ਆ ਮੋਤੀ ਬਾਗ ਦਾ ਅੱਜ ਤੁਸੀਂ ਜ਼ਿਕਰ ਕੀਤਾ, ਮੋਤੀ ਬਾਗ ਮੈਂ ਬਣਾਇਆ, ਕਿਹੜਾ ਤੁਸੀਂ ਬਣਾਇਆ ਬਈ? ਇਹ ਕਾਂਗਰਸ ਸਰਕਾਰ ਦਾ ਬਣਿਆ। ਤੁਸੀਂ ਰਾਜਨੀਤੀ ਲੈ ਕੇ ਆਏ ਹੋ, ਅਸੀਂ ਰਾਜਨੀਤੀ ਲੈ ਕੇ ਨਹੀਂ ਆਏ ਸੀ। ਮੈਂ ਕਾਂਗਰਸੀ ਸੀ, ਪਰ ਮੈਂ ਇਸ ਮੁੱਦੇ ਦੇ ਵਿੱਚ ਵਿੱਚ ਇੱਕ ਪਰਸੈਂਟ ਵੀ ਕਿਸੇ ਰਾਜਨੀਤਿਕ ਪੱਖੋਂ ਨਹੀਂ ਆਇਆ, ਮੈਂ ਆਪਦੇ ਮਹੱਲਿਆਂ ਨਾਲ ਆਇਆ ਸੀ। ਤੁਸੀਂ ਕਿਹਾ ਮੈਂ ਮੋਤੀ ਬਾਗ ਬਣਾਇਆ, ਤੁਸੀਂ ਕਿਹਾ ਮੈਂ ਕਲੌਕ ਟਾਵਰ ਬਣਾਇਆ, ਤੁਸੀਂ ਕਿਹਾ ਜੀ ਅਸੀਂ ਰੇਲਵੇ ਰੋਡ ਬਣਾਇਆ। ਇੱਕ ਨਵੇਂ ਜੀਰੇ ਰੋਡ ਤੇ ਲੁੱਕ ਪਵਾ ਕੇ ਕਿਲੋਮੀਟਰ ਤਿੰਨ ਸਾਲਾਂ ਦੇ ਵਿੱਚ ਤੁਸੀਂ ਕਿੱਡੀ ਕੋਈ ਉਪਲਬਧੀ ਹਾਸਲ ਕਰ ਲਈ ਬਈ?
ਤੁਸੀਂ ਕਹਿੰਦੇ ਹੋ ਵੀ ਅਸੀਂ ਬੜਾ ਸੋਹਣਾ ਸ਼ਹਿਰ ਬਣਾਤਾ, ਮੈਂ ਇੱਕ ਪਰਸੈਂਟ ਵੀ ਨਹੀਂ ਮੰਨਦਾ। ਦੂਜੀ ਗੱਲ ਇਹ ਆ, ਜਿੰਨਾ ਚਿਰ ਸਾਡਾ ਰੋਡ ਸਾਫ਼ ਨਹੀਂ ਹੁੰਦਾ, ਸਾਡੇ ਵੱਲੋਂ ਤੁਸੀਂ ਸ਼ਹਿਰ ਨੂੰ ਸੋਨੇ ਦਾ ਬਣਾ ਦਿਓ ਯਾਰ। ਜਦੋਂ ਸਾਡੇ ਲੋਕ ਹੀ ਡੁੱਬੀ ਜਾਂਦੇ ਆ, ਸਾਨੂੰ ਤੁਹਾਡੇ ਚੰਗੇ ਨਾਲ ਕੀ ਭਾਅ ਬਈ? ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ, ਕਿਸੇ ਤੇ ਫੇਰ ਇਲਜ਼ਾਮ ਲਾਇਓ। ਰੋਬਿਨ ਨੇ ਸ਼ਰਾਬ ਫੈਕਟਰੀ ਦੇ ਵਿੱਚ ਜੋ ਸੰਘਰਸ਼ ਵਿੱਢਿਆ, ਸਾਰਿਆਂ ਨੂੰ ਭਲੀ ਪਾਤੀ ਜਾਣੂ ਹੈ। ਤੁਹਾਡੇ ਵਾਂਗੂ ਨਹੀਂ ਹੈ ਵੀ ਹਾਂ ਵੀ ਜਿੱਧਰ ਵੇਖਿਆ ਵੀ ਹਾਂ ਪਲੜਾ ਭਾਰਾ ਉਧਰ ਨੂੰ ਝੁੱਕ ਗਏ, ਜਿਹੜੀ ਸਰਕਾਰ ਆ ਗਈ ਉਹਦੇ 'ਚ ਰਲ ਗਏ ਬਈ। ਪਹਿਲਾਂ ਤੁਸੀਂ ਅਕਾਲੀ ਦਲ 'ਚ, ਫਿਰ ਕਾਂਗਰਸ 'ਚ, ਫਿਰ ਹੁਣ ਆਮ ਆਦਮੀ ਪਾਰਟੀ 'ਚ ਰਲ ਗਏ ਹੋ। ਕੀ ਗੱਲ ਆ? ਤੁਹਾਡੇ ਤੁਹਾਡੇ ਲਈ ਸਾਰਾ ਕੁਝ ਜਾਇਜ਼ ਆ, ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੋਮੀ, ਇਹ ਨਹੀਂ ਹੁੰਦਾ।
ਚਲੋ ਮੈਂ ਇੱਕ ਗੱਲ ਕਲੀਅਰ ਕਰਾਂ ਜੀ। ਦੇਖੋ ਜੀ, ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈਗਾ। ਪਿੱਛੇ ਚਾਹੇ ਅਕਾਲੀ ਸਰਕਾਰ ਰਹੀ ਆ, ਚਾਹੇ ਕਾਂਗਰਸ ਸਰਕਾਰ ਰਹੀ ਆ, ਜੇ ਇਹਨਾਂ ਦੀਆਂ ਮਾੜੀਆਂ ਨੀਤੀਆਂ ਸੀਗੀਆਂ ਤਾਂ ਬਦਲਾਅ ਵਾਲੀ ਸਰਕਾਰ ਆਈ ਸੀ, ਤੇ ਆ ਬਦਲਾਅ ਵਾਲੀ ਸਰਕਾਰ ਨੇ ਬਦਲੇ ਲਏ ਆ। ਤੇ ਇਹ ਸਰਕਾਰ ਨੂੰ ਬੇਨਤੀ ਆ ਕਿ ਇਸ ਦਾ ਹੱਲ ਕਰੋ। ਜੇ ਤੁਸੀਂ ਹੱਲ ਨਹੀਂ ਕਰਦੇ ਤੇ ਅਸੀਂ ਆ ਸਾਡੇ 'ਚ ਕੋਈ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂ, ਅਸੀਂ ਸਾਰਾ ਜੀਰਾ ਸ਼ਹਿਰ ਇਕੱਠਾ ਹੋ ਕੇ ਲਾਮਬੰਦ ਕਰਕੇ, ਬਾਈ ਦੱਸੋ ਲਾਮਬੰਦ ਹੋਵੋਗੇ? ਇਕੱਠੇ ਹੋਵੋਗੇ? ਸਾਰਾ ਪੰਜਾਬ ਇੱਥੇ ਬਿਠਾਵਾਂਗੇ, ਸਾਰਾ ਪੰਜਾਬ। ਤੇ ਪ੍ਰਧਾਨ ਜੀ, ਤੇ ਤੁਹਾਨੂੰ ਇਹ ਸਾਡੀਆਂ ਗੱਲਾਂ ਦਾ ਜਵਾਬ ਦੇਣਾ ਮੁਸ਼ਕਲ ਹੋ ਜਾਊਗਾ, ਤੇ ਭੁਲੇਖੇ 'ਚ ਮਤ ਰਿਓ ਵੀ ਮੈਂ ਖਣੀ ਇਕੱਲਾ, ਤੇ ਮੈਨੂੰ ਤੁਸੀਂ ਹੱਥ ਪਾ ਕੇ ਦੇਖਿਓ, ਜੇ ਨਾ ਸਾਰਾ ਪੰਜਾਬ ਪਿੱਛੇ ਬੋਲਿਆ ਤੇ ਮੇਰੇ ਫਿੱਟੇ ਲਾਹਨਤ ਹੋਊਗੀ।
ਨਹੀਂ ਕੱਲਾ ਕਿਉਂ ਯਾਰ, ਸਾਰੇ।
ਇਹ ਇਹ ਭੁਲੇ ਇਹ ਮਤ ਭੁਲੇਖਾ ਛੱਡਿਓ। ਤੇ ਅਸੀਂ ਸੱਦਿਆ ਤੈਨੂੰ, ਅਸੀਂ ਕੋਈ ਸਿਆਸਤ ਕਰਨ ਨਹੀਂ ਆਏ ਸੀ, ਅਸੀਂ ਇਕੱਲਾ ਮੰਗ ਪੱਤਰ ਦੇਣ ਆਏ ਸੀ। ਜੇ ਤੁਸੀਂ ਸਿਆਣੇ ਹੁੰਦੇ ਤੇ ਤੁਸੀਂ ਸਾਡਾ ਮੰਗ ਪੱਤਰ ਫੜਦੇ ਤੇ ਸਾਨੂੰ ਕਹਿੰਦੇ ਭਾਈ ਸਾਹਿਬ ਸਾਡਾ ਕੰਮ ਹੋ ਜਾਊਗਾ, ਤੁਹਾਡਾ ਕੰਮ ਹੋ ਜਾਊਗਾ। ਜਦੋਂ ਕੰਮ ਹੋ ਗਿਆ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਨੇ, ਅਸੀਂ ਗੱਲ ਇਹੀ ਸੀ ਨਾ। ਪਰ ਉਹਨੂੰ ਜਾਣ ਬੁੱਝ ਕੇ ਤੁਸੀਂ ਮਸਲੇ ਨੂੰ ਉਲਝਾਉਣ ਖਾਤਰ ਤੁਸੀਂ ਆਪਦਾ ਇੱਕ ਨਗਰ ਕੌਂਸਲ ਦਾ ਪੇਜ ਚਲਾਉਣੇ ਆ, ਉਸ ਪੇਜ ਤੇ ਮਿਰਚ ਮਸਾਲਾ ਵੰਡਣ ਦੇ ਖਾਤਰ, ਉਹ ਆਪਦੇ ਪੇਜ ਨੂੰ ਪ੍ਰਮੋਟ ਕਰਨ ਦੇ ਖਾਤਰ ਤੁਸੀਂ ਮਸਲੇ ਨੂੰ ਹੋਰ ਲੈ ਗਏ। ਤੇ ਮੈਂ ਫੇਰ ਕਹਿਣਾ ਪੰਜਾਬੀਓ, ਮੈਂ ਸਾਰੇ ਪੰਜਾਬ ਨੂੰ ਸੰਬੋਧਨ ਹੋ ਕੇ ਕਹਿਣਾ ਵੀ ਇੱਕ ਵੀ ਰੁਪਈਆ ਮੇਰੇ ਤੇ ਸਾਬਤ ਕਰ ਦਿਓ, ਜੁੱਤੀਆਂ ਤੁਹਾਡੀਆਂ ਸਿਰ ਮੇਰਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚੋਂ ਚੱਲੇ ਆ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਵਾਸਤੇ। ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨਾਂ ਤੋਂ ਚੱਲੇ ਆ। ਆਜੋ ਮੈਂ ਚੜ੍ਹਦਾ ਸਹੁੰ ਖਾਨਾ, ਤੇ ਤੁਸੀਂ ਵੀ ਲਿਆਓ ਆਪਦਾ ਪਰਿਵਾਰ ਤੇ ਉੱਥੇ ਜਾ ਕੇ ਸਹੁੰ ਖਾਓ। ਤੇ ਅਸੀਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਵਾਲਾ ਰਾਹ ਵਿੱਢਾਂਗੇ। ਇਹ ਅੱਜ ਅਸੀਂ ਕਹਿ ਚੱਲੇ ਆ, ਨਹੀਂ ਇਹਦਾ ਹੱਲ ਹੁੰਦਾ, ਨਹੀਂ ਸਾਰੇ ਸ਼ਹਿਰ ਨੂੰ ਲਾਮਬੰਦ ਕਰਕੇ ਸਾਰੀਆਂ ਸੰਸਥਾ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਆ ਤੁਹਾਡੇ ਬਾਹਰ 'ਚ ਜਿੰਦਾ ਅਸੀਂ ਲਾਵਾਂਗੇ। ਅੱਜ ਦੀ ਗੱਲ ਮੇਰੀ ਯਾਦ ਰੱਖ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।